ਸੁਣ ਲਿਓ। ਓਏ, ਪਹਿਲਾਂ ਮੇਰੀ ਗੱਲ ਸੁਣ ਲਾ, ਠੀਕ ਆ? ਤੇਰੇ ਨਾਲ ਮੈਂ ਭਰਾ ਬਣ ਕੇ ਗੱਲ ਕਰ ਰਹੀ, ਤੈਨੂੰ ਮੈਂ ਕੋਈ ਗਾਲ ਨਹੀਂ ਕੱਢ ਰਹੀ। ਸਾਲੀ ਤੂੰ ਕਿਹਨੂੰ ਕਿਹਾ? ਸਾਲੀ ਤੂੰ ਕਿਹਾ ਆਪਦੀ ਮਾਂ ਨੂੰ, ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ, ਠੀਕ ਆ? ਬਾਜ ਆ ਜਾ। ਮੇਰੀ ਗੱਲ ਹੈਗੀ ਆ ਸੁੱਖ ਨਾਲ ਆ ਤੇ ਮੈਂ ਉਹਦੇ ਨਾਲ ਕਰੂੰਗੀ ਯਾਰ, ਮੈਂ ਤਾਂ ਕਰੂੰਗੀ। ਜਿਹੜੀਆਂ ਕੁੜੀਆਂ ਨਾਲ ਚਿਪਕ ਚਿਪਕ ਕੇ ਵੀਡੀਓ ਪਾਉਂਗਾ, ਮੈਂ ਤਾਂ ਕਰੂੰਗੀ। ਸਿੱਧੀ ਸਾਫ਼ ਜੀ ਗੱਲ ਆ, ਮੈਂ ਤਾਂ ਜਲੂਸ ਵੀ ਕੱਢੂੰਗੀ। ਤੂੰ ਜੋ ਕਰਨਾ ਤੇਰੇ ਤੋਂ ਕਰ ਲਾ। ਬਾਬੇ ਦੀਆਂ ਧਮਕੀਆਂ ਦੇਣਾ, ਫਿਰ ਬਾਬੇ ਨੂੰ ਆ ਵੀ ਕਹਿ ਦੀ ਵੀ ਤੂੰ ਸਾਲੀ ਵੀ ਕਿਹਾ ਵਾ, ਗਾਲ ਵੀ ਕੱਢੀ ਆ। ਤੂੰ ਇੰਨੀ ਵੀ ਗੱਲ ਕਹਿਤੀ ਜੇ ਤੂੰ ਇੰਨੀ ਦਮ ਰੱਖਦਾ ਵਾ, ਠੀਕ ਆ? ਬਕਵਾਸ ਨਾ ਮਾਰ, ਤੂੰ ਆਪਦਾ ਮੂੰਹ ਦੇਖ ਲੈ ਪਹਿਲਾਂ, ਚਿੱਬਿਆ ਜਿਹਾ, ਮੋਟਿਆ ਜਿਹਾ, ਗੈਂਡਿਆ, ਪਹਿਲਾਂ ਤੂੰ ਆਪਦਾ ਦੇਖ, ਠੀਕ ਆ? ਤੂੰ ਨਾ ਸਾਡੇ ਦੋਨਾਂ ਦੇ ਵਿੱਚ ਵੜ ਕੇ, ਜੇ ਤੂੰ ਨਾ ਦੋਨਾਂ ਦੇ ਵਿੱਚ ਵੜਿਆ ਹੁੰਦਾ ਨਾ, ਸ਼ਾਇਦ ਇੰਨਾ ਰਫੜ ਨਹੀਂ ਪੈਣਾ ਸੀਗਾ ਜਿੰਨਾ ਤੇਰੇ ਕਰਕੇ ਬਵਾਲ ਛਿੜਿਆ ਹੋਇਆ ਵਾ। ਤੂੰ ਸੁੱਖ ਨੂੰ ਮਰਵਾਉਣਾ ਚਾਹਨਾ, ਤੂੰ ਅੱਜ ਨਹੀਂ ਤੇ ਤੂੰ ਕੱਲ ਨੂੰ ਸੁੱਖ ਨੂੰ ਮਰਵਾ ਦੇਂਗਾ, ਤੈਨੂੰ ਮੈਂ ਇੰਨਾ ਦੱਸਦਾ। ਮਾਰਨ ਦੀ ਵਜ੍ਹਾ ਤੂੰ ਹੀ ਹੋਏਗਾ, ਠੀਕ ਆ? ਆਪਾਂ ਦਿੱਤਾ ਜੀ ਆ ਉਹਨੂੰ ਰਿਪਲਾਈ ਮੋਟੇ ਨੂੰ, ਕਿਹੜੀ ਕੁੜੀ ਤੋਂ ਸਾਡਾ ਮੈਸੇਜ ਹੋ ਰਿਹਾ ਆ। ਉਹ ਅੱਜ ਕੱਲ ਜਿਹੜੀ ਕੁੜੀ ਨਾਲ, ਤੁਹਾਨੂੰ ਉਹ ਕੁੜੀ ਦੀ ਆਈਡੀ ਦਿਖਾਉਣੇ ਜਿਹੜੀ ਕੁੜੀ ਤੋਂ ਸਾਡੀ ਗੱਲ ਹੋ ਰਹੀ ਸੀ। ਮੈਂ ਕੁੜੀ ਨੂੰ ਮੈਸੇਜ ਕੀਤਾ ਸੀਗਾ, ਜਿਹੜੀ ਅੱਜ ਕੱਲ ਕੁੜੀ ਨਾਲ ਰੀਲਸ ਪਾ ਰਿਹਾ ਦੋ ਤਿੰਨ ਕੁੜੀਆਂ ਨਾਲ, ਹਨਾ? ਤੇ 2 ਕੁ ਦਿਨ ਹੋ ਗਏ ਇਹਦੇ ਨਾਲ ਰੀਲ ਰੂਲ ਪਾਉਂਦੇ। ਦਿਖਾਉਣੀ ਆ ਤੁਹਾਨੂੰ ਮੈਂ, ਸੁਣ ਲਿਓ। ਓਏ, ਪਹਿਲਾਂ ਮੇਰੀ ਗੱਲ ਸੁਣ ਲਾ, ਠੀਕ ਆ? ਤੇਰੇ ਨਾਲ ਮੈਂ ਭਰਾ ਬਣ ਕੇ ਗੱਲ ਕਰ ਰਹੀ, ਤੈਨੂੰ ਮੈਂ ਕੋਈ ਗਾਲ ਨਹੀਂ ਕੱਢ ਰਹੀ। ਸਾਲੀ ਤੂੰ ਕਿਹਨੂੰ ਕਿਹਾ? ਸਾਲੀ ਤੂੰ ਕਿਹਾ ਆਪਦੀ ਮਾਂ ਨੂੰ, ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ, ਠੀਕ ਆ? ਬਾਜ ਆ ਜਾ। ਮੇਰੀ ਗੱਲ ਹੈਗੀ ਆ ਸੁੱਖ ਨਾਲ ਆ ਤੇ ਮੈਂ ਉਹਦੇ ਨਾਲ ਕਰੂੰਗੀ ਯਾਰ, ਮੈਂ ਤਾਂ ਕਰੂੰਗੀ। ਜਿਹੜੀਆਂ ਕੁੜੀਆਂ ਨਾਲ ਚਿਪਕ ਚਿਪਕ ਕੇ ਵੀਡੀਓ ਪਾਉਂਗਾ, ਮੈਂ ਤਾਂ ਕਰੂੰਗੀ। ਸਿੱਧੀ ਸਾਫ਼ ਜੀ ਗੱਲ ਆ, ਮੈਂ ਤਾਂ ਜਲੂਸ ਵੀ ਕੱਢੂੰਗੀ। ਤੂੰ ਜੋ ਕਰਨਾ ਤੇਰੇ ਤੋਂ ਕਰ ਲਾ। ਬਾਬੇ ਦੀਆਂ ਧਮਕੀਆਂ ਦੇਣਾ, ਫਿਰ ਬਾਬੇ ਨੂੰ ਆ ਵੀ ਕਹਿ ਦੀ ਵੀ ਤੂੰ ਸਾਲੀ ਵੀ ਕਿਹਾ ਵਾ, ਗਾਲ ਵੀ ਕੱਢੀ ਆ। ਤੂੰ ਇੰਨੀ ਵੀ ਗੱਲ ਕਹਿਤੀ ਜੇ ਤੂੰ ਇੰਨੀ ਦਮ ਰੱਖਦਾ ਵਾ, ਠੀਕ ਆ? ਬਕਵਾਸ ਨਾ ਮਾਰ, ਤੂੰ ਆਪਦਾ ਮੂੰਹ ਦੇਖ ਲੈ ਪਹਿਲਾਂ, ਚਿੱਬਿਆ ਜਿਹਾ, ਮੋਟਿਆ ਜਿਹਾ, ਗੈਂਡਿਆ, ਪਹਿਲਾਂ ਤੂੰ ਆਪਦਾ ਦੇਖ, ਠੀਕ ਆ? ਤੂੰ ਨਾ ਸਾਡੇ ਦੋਨਾਂ ਦੇ ਵਿੱਚ ਵੜ ਕੇ, ਜੇ ਤੂੰ ਨਾ ਦੋਨਾਂ ਦੇ ਵਿੱਚ ਵੜਿਆ ਹੁੰਦਾ ਨਾ, ਸ਼ਾਇਦ ਇੰਨਾ ਰਫੜ ਨਹੀਂ ਪੈਣਾ ਸੀਗਾ ਜਿੰਨਾ ਤੇਰੇ ਕਰਕੇ ਬਵਾਲ ਛਿੜਿਆ ਹੋਇਆ ਵਾ। ਤੂੰ ਸੁੱਖ ਨੂੰ ਮਰਵਾਉਣਾ ਚਾਹਨਾ, ਤੂੰ ਅੱਜ ਨਹੀਂ ਤੇ ਤੂੰ ਕੱਲ ਨੂੰ ਸੁੱਖ ਨੂੰ ਮਰਵਾ ਦੇਂਗਾ, ਤੈਨੂੰ ਮੈਂ ਇੰਨਾ ਦੱਸਦਾ। ਮਾਰਨ ਦੀ ਵਜ੍ਹਾ ਤੂੰ ਹੀ ਹੋਏਗਾ, ਠੀਕ ਆ? ਆਪਾਂ ਦਿੱਤਾ ਜੀ ਆ ਉਹਨੂੰ ਰਿਪਲਾਈ ਮੋਟੇ ਨੂੰ, ਕਿਹੜੀ ਕੁੜੀ ਤੋਂ ਸਾਡਾ ਮੈਸੇਜ ਹੋ ਰਿਹਾ ਆ। ਉਹ ਅੱਜ ਕੱਲ ਜਿਹੜੀ ਕੁੜੀ ਨਾਲ, ਤੁਹਾਨੂੰ ਉਹ ਕੁੜੀ ਦੀ ਆਈਡੀ ਦਿਖਾਉਣੇ ਜਿਹੜੀ ਕੁੜੀ ਤੋਂ ਸਾਡੀ ਗੱਲ ਹੋ ਰਹੀ ਸੀ। ਮੈਂ ਕੁੜੀ ਨੂੰ ਮੈਸੇਜ ਕੀਤਾ ਸੀਗਾ, ਜਿਹੜੀ ਅੱਜ ਕੱਲ ਕੁੜੀ ਨਾਲ ਰੀਲਸ ਪਾ ਰਿਹਾ ਦੋ ਤਿੰਨ ਕੁੜੀਆਂ ਨਾਲ, ਹਨਾ? ਤੇ 2 ਕੁ ਦਿਨ ਹੋ ਗਏ ਇਹਦੇ ਨਾਲ ਰੀਲ ਰੂਲ ਪਾਉਂਦੇ। ਦਿਖਾਉਣੀ ਆ ਤੁਹਾਨੂੰ ਮੈਂ, ਸੁਣ ਲਿਓ। ਓਏ, ਪਹਿਲਾਂ ਮੇਰੀ ਗੱਲ ਸੁਣ ਲਾ, ਠੀਕ ਆ? ਤੇਰੇ ਨਾਲ ਮੈਂ ਭਰਾ ਬਣ ਕੇ ਗੱਲ ਕਰ ਰਹੀ, ਤੈਨੂੰ ਮੈਂ ਕੋਈ ਗਾਲ ਨਹੀਂ ਕੱਢ ਰਹੀ। ਸਾਲੀ ਤੂੰ ਕਿਹਨੂੰ ਕਿਹਾ? ਸਾਲੀ ਤੂੰ ਕਿਹਾ ਆਪਦੀ ਮਾਂ ਨੂੰ, ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ, ਠੀਕ ਆ? ਬਾਜ ਆ ਜਾ। ਮੇਰੀ ਗੱਲ ਹੈਗੀ ਆ ਸੁੱਖ ਨਾਲ ਆ ਤੇ ਮੈਂ ਉਹਦੇ ਨਾਲ ਕਰੂੰਗੀ ਯਾਰ, ਮੈਂ ਤਾਂ ਕਰੂੰਗੀ। ਜਿਹੜੀਆਂ ਕੁੜੀਆਂ ਨਾਲ ਚਿਪਕ ਚਿਪਕ ਕੇ ਵੀਡੀਓ ਪਾਉਂਗਾ, ਮੈਂ ਤਾਂ ਕਰੂੰਗੀ। ਸਿੱਧੀ ਸਾਫ਼ ਜੀ ਗੱਲ ਆ, ਮੈਂ ਤਾਂ ਜਲੂਸ ਵੀ ਕੱਢੂੰਗੀ। ਤੂੰ ਜੋ ਕਰਨਾ ਤੇਰੇ ਤੋਂ ਕਰ ਲਾ। ਬਾਬੇ ਦੀਆਂ ਧਮਕੀਆਂ ਦੇਣਾ, ਫਿਰ ਬਾਬੇ ਨੂੰ ਆ ਵੀ ਕਹਿ ਦੀ ਵੀ ਤੂੰ ਸਾਲੀ ਵੀ ਕਿਹਾ ਵਾ, ਗਾਲ ਵੀ ਕੱਢੀ ਆ। ਤੂੰ ਇੰਨੀ ਵੀ ਗੱਲ ਕਹਿਤੀ ਜੇ ਤੂੰ ਇੰਨੀ ਦਮ ਰੱਖਦਾ ਵਾ, ਠੀਕ ਆ? ਬਕਵਾਸ ਨਾ ਮਾਰ, ਤੂੰ ਆਪਦਾ ਮੂੰਹ ਦੇਖ ਲੈ ਪਹਿਲਾਂ, ਚਿੱਬਿਆ ਜਿਹਾ, ਮੋਟਿਆ ਜਿਹਾ, ਗੈਂਡਿਆ, ਪਹਿਲਾਂ ਤੂੰ ਆਪਦਾ ਦੇਖ, ਠੀਕ ਆ? ਤੂੰ ਨਾ ਸਾਡੇ ਦੋਨਾਂ ਦੇ ਵਿੱਚ ਵੜ ਕੇ, ਜੇ ਤੂੰ ਨਾ ਦੋਨਾਂ ਦੇ ਵਿੱਚ ਵੜਿਆ ਹੁੰਦਾ ਨਾ, ਸ਼ਾਇਦ ਇੰਨਾ ਰਫੜ ਨਹੀਂ ਪੈਣਾ ਸੀਗਾ ਜਿੰਨਾ ਤੇਰੇ ਕਰਕੇ ਬਵਾਲ ਛਿੜਿਆ ਹੋਇਆ ਵਾ। ਤੂੰ ਸੁੱਖ ਨੂੰ ਮਰਵਾਉਣਾ ਚਾਹਨਾ, ਤੂੰ ਅੱਜ ਨਹੀਂ ਤੇ ਤੂੰ ਕੱਲ ਨੂੰ ਸੁੱਖ ਨੂੰ ਮਰਵਾ ਦੇਂਗਾ। ਤੈਨੂੰ ਮੈਂ ਇੰਨਾ ਦੱਸਦਾ, ਮਾਰਨ ਦੀ ਵਜ੍ਹਾ ਤੂੰ ਹੀ ਹੋਏਗਾ, ਠੀਕ ਆ? ਆਪਾਂ ਦਿੱਤਾ ਜੀ ਆ ਉਹਨੂੰ ਰਿਪਲਾਈ ਮੋਟੇ ਨੂੰ। ਕਿਹੜੀ ਕੁੜੀ ਤੋਂ ਸਾਡਾ ਮੈਸੇਜ ਹੋ ਰਿਹਾ ਆ? ਉਹ ਅੱਜ ਕੱਲ ਜਿਹੜੀ ਕੁੜੀ ਨਾਲ ਤੁਹਾਨੂੰ ਉਹ ਕੁੜੀ ਦੀ ਆਈਡੀ ਦਿਖਾਉਣੇ ਜਿਹੜੀ ਕੁੜੀ ਤੋਂ ਸਾਡੀ ਗੱਲ ਹੋ ਰਹੀ ਸੀ। ਮੈਂ ਆਹ ਕੁੜੀ ਨੂੰ ਮੈਸੇਜ ਕੀਤਾ ਸੀਗਾ, ਜਿਹੜੀ ਅੱਜ ਕੱਲ ਕੁੜੀ ਨਾਲ ਰੀਲਸ ਪਾ ਰਿਹਾ ਦੋ ਤਿੰਨ ਕੁੜੀਆਂ ਨਾਲ, ਹਨਾ? ਤੇ 2 ਕੁ ਦਿਨ ਹੋ ਗਏ ਇਹਦੇ ਨਾਲ ਰੀਲ ਰੂਲ ਪਾਉਂਦੇ। ਦਿਖਾਉਣੀ ਆ ਤੁਹਾਨੂੰ ਮੈਂ।